ਸੰਭਲਿਆ ਬੜਾ ਸੀਰੀਅਸ ਆ, ਕੋਈ ਹੱਲ ਕਰਨਾ ਪਊ ਆਪਾਂ ਨੂੰ।
ਹੱਲ ਤਾਂ ਨਾ ਕਰਨਾ ਪਊ ਕੋਈ ਨਾ ਕੋਈ ਆਪਾਂ ਨੂੰ ਹਨਾ।
ਹੁਣ ਕੱਢਣਾ ਪਊ ਐ ਤਾਂ ਹੀ ਲੋਟ ਆਉਣਾ। ਕੀ ਹੋ ਗਿਆ?
ਕਿਆ ਬਈ?
ਉਹ ਵਧੀਆ।
ਉਹ ਠੀਕ ਆ ਠੀਕ ਆ।
ਹੋ ਠੀਕ ਹੈ।
ਠੀਕ ਆ ਠੀਕ ਆ।
ਉਹ ਕੱਲ ਗੱਲ ਦਾ ਗੁੱਸਾ ਤਾਂ ਨਹੀਂ ਕੀਤਾ?
ਉਹ ਭਰਾਵਾ ਗੁੱਸਾ ਤਾਂ ਕਰਨਾ ਹੀ ਆ, ਤੂੰ ਤਾਂ ਬੜਾ ਕੁਝ ਬੋਲਿਆ ਯਾਰ।
ਉਹ ਬਾਈ ਯਾਰ ਗੁੱਸਾ ਨਾ ਕਰ ਯਾਰ, ਚੰਗਾ ਯਾਰ ਮੈਂ ਗਰੀਬ ਬੰਦਾ ਯਾਰ, ਮੈਂ ਕਰਦਾ। ਮੈਨੂੰ ਉਹਨੇ ਕਿਹਾ ਸੀ ਯਾਰ, ਉਹ ਤੇਰੇ ਮੂੰਹ ਤੇ ਮੁੱਕਰ ਗਿਆ। ਉਹਨੇ ਕਿਹਾ ਮੈਨੂੰ, ਉਹਦੇ ਪਿਓ ਨੇ ਉਹਦੇ ਨੇ ਉਹਦੇ ਪਿਓ ਨੇ ਕਿਹਾ ਯਾਰ, ਮੇਰਾ ਕੀ ਔਕਾਤ ਯਾਰ ਕਿਹਨੂੰ ਜਵਾਬ ਦੇਣੀ।
ਅੱਛਾ, ਉਹ ਉਹਦੇ ਪਿਓ ਨੇ ਕਿਹਾ ਸੀ। ਉਹ ਮੈਂ ਵੀ ਆਖਿਆ ਤੂੰ ਯਾਰ ਕਿਵੇਂ, ਤੈਨੂੰ ਕੀ ਪਤਾ ਲੱਗ ਗਿਆ ਮੇਰੀਆਂ ਬੋਲਾਂ ਦਾ?
ਓਏ ਹੋਰ ਯਾਰ।
ਉਹ ਮੈਂ ਵੀ ਕਿਹਾ ਵਿਆਹ ਦੀਆਂ ਗੱਲਾਂ ਤੈਨੂੰ ਕਿੱਥੋਂ ਪਤਾ ਲੱਗ ਗਈਆਂ ਮੇਰੀਆਂ?
ਉਹ ਯਾਰ ਮੈਂ ਕਿਹਾ ਮੈਂ ਆਪਣਾ ਉਹਦੇ ਪਿਓ ਨੇ ਦੱਸਿਆ ਸੀ ਮੈਨੂੰ, ਪੈਗ ਲੱਗਿਆ ਸੀ ਇੱਕ ਦਿਨ ਮੇਰੇ ਕੋਲ ਖੁੱਲ ਗਿਆ ਉਹ।
ਅੱਛਾ, ਫਿਰ ਉਹਦਾ ਕੰਮ ਕਰਿਆ ਹੋਇਆ ਬਈ।
ਉਹਦਾ ਕੰਮ ਹੈ। ਤੇ ਬਾਈ ਯਾਰ ਮੋਟਰ ਛੱਡ ਲਿਆ ਫਿਰ ਮੈਂ।
ਯਾਰ ਨੂੰ ਬੋਲਿਆ ਤਾਂ ਮੈਨੂੰ ਪੁੱਠਾ ਹੀ ਸੀਗਾ।
ਉਹ ਬਾਈ ਦੇਖ ਲੈ ਯਾਰ, ਮਰਜ਼ੀ ਹੈ ਤੇਰੀ ਯਾਰ। ਉਹ ਮੈਨੂੰ ਨਾ ਫਿਰ ਬਾਲਟੀਆਂ ਰਮਾਉਣੀ ਕੋਈ ਸਬਜ਼ੀ ਯਾਰ, ਸਬਜ਼ੀ ਅੱਧਾ ਕਿੱਲਾ ਹੀ ਬੈਠਾ ਯਾਰ ਉਹ।
ਉਹ ਚੱਲ ਛੱਡ ਲਾਂ ਦੇ ਯਾਰ।
ਬਾਲਟੀਆਂ ਨਵਾਏਗਾ?
ਹੋਰ ਯਾਰ ਫਿਰ ਦੇਖ ਲੈ।
ਹਾਂ ਸੌਂਗਾ ਕਿਵੇਂ ਕਰੀਏ ਉਹ ਫਿਰ?
ਉਹ ਯਾਰ ਮੈਨੂੰ ਕਿਹਾ ਭਰਾਵਾ।
ਉਹ ਛੁਡਾ ਦੇ ਯਾਰ,
ਉਹ ਬਾਈ ਕਹਿ ਦੇ ਮਾੜਾ ਐਵੇਂ ਯਾਰ।
ਉਹ ਚੱਲ ਚੱਲ ਉਧਰ ਮੋਟਰ ਤੁਹਾਡੇ ਵੱਲ ਚੱਲੀ ਜਾਂਦੀ, ਨੱਕਾ ਬਦਲ ਲਾ, ਪੰਜ ਦਾ ਕਰ ਲਾ ਪਾਣੀ।
ਛੁਡਾ ਦੇ ਯਾਰ।
ਠੀਕ ਹੈ ਬਾਈ, ਚੰਗਾ।
ਚੱਲ ਚੰਗਾ।
ਬਾਈ ਕਿਸੇ ਗੱਲ ਦਾ ਗੁੱਸਾ ਨਾ ਕਰਾਂ ਚੰਗਾ,
ਅ, ਕੋਈ ਨਾ ਕੋਈ ਨਾ
ਨਾ ਕੋਈ ਗੁੱਸਾ ਨਹੀਂ।
ਗੱਲ ਦਿਲ 'ਚ ਨਾ ਰੱਖੀ।
ਕੋਈ ਨਾ ਕੋਈ ਨਾ ਚੰਗਾ।
ਚੱਲ ਚੰਗਾ।
ਉਹ ਸੀਰੀ ਜਿਹਾ ਲੱਗਦਾ ਤਾਂ ਨਰਮ ਹੀ ਆ ਯਾਰ।
ਉਹ ਬਾਈ ਨਰਮ ਨਰਮ ਕਾਹਨੂੰ ਆ, ਮੈਂ ਜਾਣਦਾ ਇਹਨੂੰ।
ਉਹਨੇ ਨਾ ਫੁਕਰੇ ਜੱਟ ਨੇ ਕਹਿਤਾ ਹੋਵੇ ਇਹਨੂੰ ਕੁਛ।
ਤੇ ਉਹ ਕਿੱਥੇ ਕਿਸੇ ਨੂੰ ਕੁਛ ਕਹਿੰਦਾ ਤਾਂ ਫੁਕਰਾ ਤਾਂ ਹਰੇਕ ਨੂੰ ਹਾਂ ਕਰ ਦਿੰਦਾ ਯਾਰ ਜੀ ਨੂੰ।
ਆਵੇ ਕਹਿੰਦਾ ਗਰੀਬ ਬੰਦਾ ਯਾਰ ਨਰਮਾ ਬਈ, ਗੁੱਸਾ ਤਾਂ ਨਹੀਂ ਕਰਦੇ ਯਾਰ।
ਤੈਨੂੰ ਐਵੇਂ ਵਹਿਮ ਆਗਾ, ਇਹ ਮੈਨੂੰ ਪਤਾ ਦਾ ਬੜੀ ਖਤਰਨਾਕ ਵੈਰਾਈਟੀ ਇਹਦਾ।
ਅੱਛਾ ਜੀ, ਤੈਨੂੰ ਕਿਵੇਂ ਪਤਾ ਇਹਦਾ ਓਏ?
ਉਹ ਮੇਰੇ ਨਾਲ ਬਾਹ ਪਿਆ ਰਿਹਾ ਇਹਦਾ, ਮੇਰੇ ਕੋਲ ਹੀ ਆਇਆ ਸੀ, ਮੈਂ ਹੀ ਰਖਵਾਇਆ ਸੀ ਇਹ।
ਅੱਛਾ,
ਹੋਰ ਮੇਰੇ ਕੋਲ ਆਇਆ ਸੀ ਕੰਮ ਨੂੰ ਵਿਹਲਾ ਇਹ।
ਹੁਣ ਫਿਰ ਆਪਾਂ ਤੇ ਇੱਕ ਸਕੀਮ ਨਾ ਪਾਈਏ।
ਦੱਸ ਕੋਈ ਹੈਗੀ ਦਿਮਾਗ ਸਕੀਮ ਓਏ?
ਐਂ ਕਰ, ਮੇਰੇ ਵਾਲੇ ਕਿੱਲੇ 'ਚ ਪਾਣੀ ਛੱਡ ਦਾਂਗੇ।
ਹਾਂ, ਉਹ ਫਿਰ ਤੈਨੂੰ ਕਣਕ ਕਿਵੇਂ ਬੀਜੇਗਾ?
ਉਹ ਇਲਜ਼ਾਮ ਇਹਨਾਂ ਤੇ ਲਾ ਦਾਂਗੇ, ਕੁਛ ਨਹੀਂ ਹੁੰਦਾ, ਕਹਿ ਦਾਂਗੇ ਵੀ ਇਹਨਾਂ ਨੇ ਪਾਣੀ ਨਾ ਭਰਤੀ ਹੈ।
ਉਹ ਜਾਂ ਪਲਾਨ ਤੇਰਾ ਲੋਟ ਆ, ਉਹ ਕੰਜਰ ਦਾ ਤੇਰੀ ਕਣਕ ਲੇਟ ਹੋ ਜਾਊਗੀ।
ਉਹ ਕੁਛ ਨਹੀਂ ਹੁੰਦਾ ਜੇ ਲੇਟ ਹੋ ਜੂ ਤਾਂ ਕਹਿਣਾ ਵੱਢ ਪਰੇ।
ਪਰ ਹਾਂ ਐਂ ਕਰਦੇ ਆ ਆਪਾਂ, ਐਂ ਕਰਦੇ ਨੱਕਾ ਵੱਢ ਦਿੰਦੇ ਆ, ਉਹ ਤੇਰਾ ਵਾਹਨ ਲੱਗਵਾ ਤਾਂ ਹੈਗਾ ਨਾਲ।
ਹਾਂ, ਨੱਕਾ ਵੱਢ ਦਾਂਗੇ ਆ। ਹੋਰ ਹੁਣ ਇਹ ਤੇ ਆਪਾਂ ਉਹਨੂੰ ਕਹਿ ਦਾਂਗੇ ਬਈ ਤੁਸੀਂ ਭਰਿਆ ਸਾਡਾ ਸਾਰਾ ਵਾਹਣ।
ਹਾਂ, ਆਪਾਂ ਇਹਦੇ ਸਿਰ ਲਾ ਦਿਆਂਗੇ, ਲੱਖੇ ਕੋਲੇ ਵਗ ਜਾਂਗੇ।
ਹਾਂ, ਸਾਰਾ ਵਾਹਣ ਇਹਦੇ ਸਿਰ ਲਾ ਕੇ ਸਕੀਮ ਲਾ ਜਾਂਗੇ।
ਹਾਂ ਚਲ ਐਂ ਕਰਦੇ ਆ, ਆਪਾਂ ਦੇਖਦੇ ਆਂ ਪਾਣੀ ਵੱਢ ਲੈਂਦੇ, ਪਾਣੀ ਤੇ ਪੈਣ ਲੱਗ ਗਿਆ, ਦਰਕ ਦਰਕਦੇ ਆਪਾਂ ਡੰਡਾ ਖੋ ਜਾਂਗੇ ਬੱਟ ਦੇ ਵਿੱਚ ਦੀ ਥੱਲੇ ਦੀ, ਹਨਾ?
ਹਾਂ, ਜਦੋਂ ਪਾਣੀ ਪੈਣ ਲੱਗ ਗਿਆ ਉਦੋਂ। ਹਾਂ, ਕਹੀ ਨਾਲ ਨੱਕਾ ਹੀ ਕਰ ਦਾਂਗੇ।
ਤੂੰ ਕੰਜਰ ਦਾ ਕਹੀ ਨਾ ਕਿਉਂ ਕਰਾਂਗੇ, ਬੱਟਾ ਡੰਡਾ ਖੋਏ ਆਪੀ ਪੱਟ ਲੂਗਾ ਪਾਣੀ ਹੈ।
ਹਾਂ, ਥੱਲੇ ਦੀ ਪਾਣੀ ਆਪੀ ਆਪੀ ਵਹਾ ਨਾ ਲੈ ਜੂਗਾ।
ਹਾਂ ਚੱਲ ਫਿਰ ਆ ਜਾ, ਇਹ ਮਗਰੀ ਚੱਲਦੇ ਆਂ ਆਪਾਂ, ਇਹਨੂੰ ਪਤਾ ਵੀ ਨੀ ਲੱਗੇ, ਧਿਆਨ ਨਾਲ ਮਾੜਾ ਜਿਹਾ।
ਚੱਲ ਫਿਰ ਚੱਲ, ਪਤਾ ਤਾਂ ਇਹਨੂੰ ਕੀ ਲੱਗ ਜੂ।
ਚੱਲ ਚੱਲ, ਭੱਜਾ ਭੱਜਾ ਗਿਆ।
ਕੈਲਾ ਵੀ ਨਹੀਂ ਆਇਆ ਯਾਰ, ਅੱਗ ਵੀ ਅਜੇ ਘਟੀ ਜਾਂਦੀ ਹੈ ਸਾਲੀ ਦੀ। ਯਾ ਕਿੱਧਰ ਹੋਇਆ ਯਾਰ ਅੱਜ ਉਹ?
ਕਿਵੇਂ ਆ ਬਾਈ ਸੰਦੀਪ?
ਉਹ ਠੀਕ ਆ ਬਾਈ।
ਉਹ ਕੀ ਕਰੀ ਜਾਂਦਾ?
ਉਹ ਤੂੰ ਕਿੱਥੇ ਰਹਿਣ ਲੱਗ ਗਿਆ ਹੁਣ?
ਉਹ ਮੈਂ ਤਾਂ ਇੱਥੇ ਸਬਜ਼ੀ ਨੂੰ ਪਾਣੀ ਛੱਡ ਕੇ ਆਇਆ ਯਾਰ।
ਉਹ ਬਾਈ ਬਣ ਕੇ ਇੱਧਰ ਬਾਈ, ਅੱਗ ਤੇ ਨਾ ਬਾਈ।
ਓਏ ਮੈਂ ਦੱਸਿਆ ਨੀ, ਮਰਵਾ ਤੇ ਸੀ।
ਹੋਰ ਯਾਰ।
ਉਹ ਬਾਈ ਮਾੜਾ ਥਾਂ ਖੜਾ ਵੀ ਦੇਖ ਲਿਆ ਕਰ, ਕੋਲੇ ਝੁੰਬੀ ਆ, ਅੱਗ ਨਾ ਲਾਦੀ।
ਉਹ ਯਾਰ ਐਡਾ ਕਮਲਾ ਤੇ ਨਹੀਂ ਮੈਂ ਤੇਰਾ ਨਹੀਂ ਮਚਾ ਦਿੰਦਾ।
ਢੋਲੇ ਨਾਲ ਨੀ ਕੁਛ ਬਣਨਾ, ਵੱਡੀ ਟੈਂਕੀ ਲਿਆ ਟੈਂਕੀ।
ਕੀ ਗੱਲ ਯਾਰ,
ਓਏ ਇਹਦੀ ਡਿਮਾਂਡ ਹੀ ਵਾਲੀ ਆ, ਕਹਿੰਦੇ ਸ- ਤੁਹਾਡੇ ਵਰਗਾ ਸਮਾਨ ਤਾਂ ਕਹਿੰਦੇ ਕਿਸੇ ਤੋਂ ਬਣਦਾ ਨੀ।
ਇੰਨੀ ਇੰਨੀ ਡਿਮਾਂਡ ਹੋ ਗਈ ਯਾਰ?
ਓਏ ਵਾਲੀ ਆ।
ਸਹੁੰ ਹਾਂ ਯਾਰ।
ਓਏ ਆਹੋ ਬਈ, ਉਹਦਾ ਕਹਿੰਦਾ ਜੇ ਦਸ ਰੁਪਏ ਹੋਰ ਚੱਕ ਦਿਓ ਪਰ ਸਮਾਨ ਨਾ ਮੁੱਕਣ ਦੇ, ਉਹਦਾ ਐਂ ਕਹਿੰਦੇ ਆ ਬਈ।
ਉਹ ਫਿਰ ਆਪਾਂ ਹੁਣ ਮੁੱਕਣ ਵੀ ਨਹੀਂ ਦਿੰਦੇ ਫਿਰ।
ਹਾਂ, ਉਹ ਤਾਂ ਕਹਿੰਦੇ ਚਾਹੇ ਪੈਸੇ ਜਿੰਨੇ ਮਰਜ਼ੀ ਯਾਰ।
ਅੱਛਾ ਯਾਰ, ਉਹ ਇੱਕ ਮਿੰਟ ਮੈਂ ਬੋਤਲ ਬਦਲਦਾ।
ਹੋਰ ਇੱਕ ਦੋ ਮੈਨੂੰ ਵੀ ਦੇ ਸਮਾਨ ਦਿਆਂ।
ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਉਹ ਚੱਲ ਮੈਂ ਮਾੜਾ ਗੇੜਾ ਮਾਰਾਂ ਮੈਂ ਕਿਤੇ ਯਾਰ, ਉਹ ਕਣਕ ਕੁਣਕ ਨਾ ਭਰ ਦਿਆਂਗੇ ਠੂਏ ਦੀ ਨਾਲ ਯਾਰ।
ਉਹ ਉਹ ਕੋਈ ਗੱਲ ਨਹੀਂ, ਜਾਇਆ ਜਾਇਆ ਜਾਇਆ, ਕੋਈ ਗੱਲ ਨਹੀਂ, ਜਾਇਆ, ਕੋਈ ਗੱਲ ਨਹੀਂ, ਉਰੇ ਆ ਮੈਂ।
ਚੰਗਾ ਆ ਗਿਆ ਮੈਂ, ਚੰਗਾ ਬੈਠਾ ਰਹੀਂ। ਚੰਗਾ।
ਯਾਰ ਮਾੜੇ ਜ਼ਿਮੀਂਦਾਰ ਦੀ ਵੀ ਖੇਤੀ ਕਰਨ ਦੀ ਰਹੀ ਨਹੀਂ ਹਨਾ। ਹੁਣ ਸੁਪਰ ਸੀਟਰ ਕਿਸੇ ਦਾ ਮੰਗਣਾ ਪੈਂਦਾ, ਟਰੈਕਟਰ ਕਿਸੇ ਦਾ ਮੰਗਣਾ ਪੈਂਦਾ। ਮਾੜੇ ਬੰਦੇ ਤੇ ਤਾਂ ਕੋਈ ਘਰੇ ਪੈਂਦਾ ਦਿਹਾੜੀਆ ਵੀ ਨਹੀਂ ਆਉਂਦਾ। ਲੈ ਹੁਣ ਲੈ ਟਰੈਕਟਰ ਆਏ ਨੂੰ ਪੁੱਛਿਆ ਸੀਗਾ, ਲੈ ਫੋਨ ਲਾ ਕੇ ਪੁੱਛਦਾ ਯਾਰ ਆਉਂਦਾ ਕਿ ਨਾ।
ਉਹ ਬਾ ਉਹ
ਉਹ ਕੀ ਹਾਲ ਆ ਚਲਾ?
ਉਹ ਵਧੀਆ, ਤੂੰ ਸੁਣਾ?
ਉਹ ਠੀਕ ਆ।
ਉਹ ਵਧੀਆ। ਕੀ ਨਾ ਫੋਨ ਤੇ ਗੱਲਾਂ ਮਾਰੀ ਜਾਂਦਾ?
ਉਹਦਾ ਟਰੈਕਟਰ ਆਏ ਨੂੰ ਲਾਉਂਦਾ ਸੀ ਯਾਰ, ਉਹ ਮੈਂ ਲੱਖੇ ਦਾ ਪੁੱਛਿਆ ਸੀਗਾ ਸੁਪਰ ਹੀਟਰ।
ਕੀ Super seeder?
ਹਾਂ।
ਓਏ ਉਹ ਤੋਂ ਕੀ ਕਰਾਉਣਾ ਤੈਂ?
ਉਹ ਯਾਰ ਕਣਕ ਬੀਜਣੀ ਐ।
ਉਹ ਕਣਕ ਕਿਵੇਂ ਬੀਜੀਆਂ? ਗਿੱਲੇ 'ਚ ਬੀਜੇਗਾ? ਕੱਲ ਤਾਂ ਭਰਿਆ ਬਣਦਾ ਕਣਕ ਦਾ।
ਕੱਲ ਘਰੋਂ ਭਰਤਾ।
ਉਹ ਪਾਣੀ ਤੋੜ ਕੇ ਆਏ ਆਪਾਂ ਕੱਲ, ਯਾਦ ਨਹੀਂ ਤੇਰੇ?
ਉਹ ਮੈਂ ਤਾਂ ਭੁੱਲ ਗਿਆ ਯਾਰ।
ਦੂਜਾ ਓਏ ਤੇਰੇ।
ਉਹ ਯਾਰ ਪਾਣੀ ਕਦੋਂ ਪਾਇਆ ਯਾਰ ਆਪਾਂ?
ਉਹ ਜਦੋਂ ਆਪਣੇ ਕੋਲ ਉਹਦਾ ਪਾਲੀ ਆਇਆ ਸੀ ਲੱਖੇ ਦਾ।
ਅੱਛਾ ਅੱਛਾ, ਉਦੋਂ। ਉਹ ਮੈਂ ਤਾਂ ਯਾਰ ਭੁੱਲ ਗਿਆ ਯਾਰ।
ਆਪਾਂ ਨੂੰ ਜਵਾਬ ਨਹੀਂ। ਉਹ ਤੈਨੂੰ ਵੀ ਬਾਲੀਆਂ ਗਾਲਾਂ ਦਿੱਤੀਆਂ ਸੀ, ਮੈਨੂੰ ਵੀ ਬਾਹਲਾ ਕੁਝ ਬੋਲਿਆ ਸੀਗਾ ਫਰੀ ਉਹਦਾ।
ਸੀਰੀ ਜਾ ਫਿਰ ਐਂ ਕਰਦੇ ਆ ਫਿਰ ਆਪਾਂ ਉਹਦੇ ਪਿਓ ਕੋਲ ਲਾਂਭਾ ਨਾ ਦੇ ਕੇ ਗਏ ਯਾਰ।
ਹਾਂ ਹਾਂ। ਓਏ ਆ ਗਈ ਯਾਰ ਗੱਲ ਤੇ ਸਾਰੀ।
ਹਾਂ ਹੁਣ ਆ ਗਈ ਬਈ।
ਆਪਾਂ ਸਕੀਮ ਬਣਾਈ ਸੀਗੀ।
ਹਾਂ ਹਾਂ ਹੁਣ ਜ਼ਿਆਦਾ ਆ ਗਈ, ਮੈਂ ਭੁੱਲ ਜਾਣਾ ਯਾਰ।
ਹਾਂ ਓਏ ਮਾੜਾ ਕਾਰਡਾ ਰਹੀ ਕਿਤੇ ਪੋਲਾ ਪੈ ਜਾਂਦੇ ਪਿਓ ਸਾਹਮਣੇ।
ਬੋਲਾ ਨਹੀਂ ਪੈਦਾ, ਮੈਂ ਆਖੂ ਮੇਰਾ ਤਾਂ ਮੈਂ ਤਾਂ ਕਣਕ ਬੀਜਣੀ, ਮੇਰਾ ਸਾਰਾ ਵਾਹਣ ਭਰਤਾ ਤੁਸੀਂ ਰਮਾ ਕੇ ਯਾਰ।
ਹੋਰ ਓਏ ਉਹਦਾ ਪਿਓ ਬੜਾ ਭੈੜਾ ਹੈਗਾ, ਕਿਤੇ ਪੋਲਾ ਪੈ ਜਾਂਦੇ ਲੱਗ ਗਿਆ ਬੋਲਣਾ ਹੁਣ ਆ ਗਿਆ ਨੀਵੀਂ ਪਾਈ ਖੜ ਜੀ, ਇੱਕ ਤਾਣ ਕੇ ਖੜਾਂਗੇ।
ਮੈਂ ਜਮਾ ਨਹੀਂ ਖੜਦਾ, ਪੂਰਾ ਲੜੂੰਗਾ ਯਾਰ, ਇਹ ਗੱਲ ਹੈ ਕੋਈ ਯਾਰ।
ਆਪਾਂ ਉਹਦਾ ਕਰ ਲਾਂਗੇ ਗੱਲ।
ਹਾਂ।
ਓਏ ਹੋਰ ਨਹੀਂ ਕੋਈ ਗੱਲਬਾਤ ਹੋਈ ਲੱਖੇ ਨਾਲ ਓਏ ਦੁਆ ਚ ਤੇਰੀ?
ਉਹ ਉਦੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਈ ਮੇਰੀ ਉਹਦੇ ਨਾਲ।
ਹਾਂ
ਮੈਨੂੰ ਤਾਂ ਕਹਿਣਾ ਸੀ ਸੁਪਰ ਹੀਟਰ ਲੈ ਜੀ ਯਾਰ ਤੂੰ, ਐਂ ਕਹਿਤਾ ਸੀ ਮੈਨੂੰ ਤਾਂ।
ਅਸਾਂ ਲੈ ਜੀ ਆਈ। ਉਹ ਕਿਹੜਾ ਦਿੰਦਾ ਤੈਨੂੰ ਸੁਪਰ ਸੀਡਰ ਤਾਂ ਮੈਂ ਮੰਗਣਗਾ ਵਿੱਚ ਹੀ ਤੈਨੂੰ ਗਾਂਦੀਆਂ ਦੀ ਦੋਨੇ। ਬਾਲਾ ਟਾਈਮ ਨਾ ਖਰਾਬ ਕਰ ਠੂਆ ਆ ਜਰਕਨ ਚੱਲੀਏ ਕਿਤੇ ਉਰਾਂ ਪਰਾਂ ਭੱਜ ਜਾਣਾ ਬੁੜਾ ਜਿਹਾ ਘਰੋਂ।
ਅੱਛਾ ਜੀ। ਹੋਰ ਉਹ ਯਾਰ ਮੋਟਰਸਾਈਕਲ ਤੇ ਚੱਲੀਏ ਕਿ ਤੁਰ ਕੇ ਚੱਲੀਏ? ਘਰ ਵੀ ਬਾਹਲੀ ਦੂਰ ਆ ਯਾਰ ਉਹਦਾ।
ਮੈਂ ਕਹਿਣਾ ਯਾਰ ਮੋਟਰਸਾਈਕਲ ਉੱਪਰ ਕੋਲ ਘਰੋਂ ਲਿਆਵਾਂਗੇ, ਫਿਰ ਆਪਾਂ ਚਲਾਂਗੇ। ਆਪਾਂ ਤੁਰਕੀ ਬਾਅਦ ਚੱਲਦੇ ਹਾਂ, ਹੁਣ ਪਹੁੰਚ ਜਾ ਕਿੱਡੀ ਕੁ ਦੂਰ ਆ ਯਾਰ, ਆ ਖੜਾ ਗਾ।
ਚੱਲ ਫਿਰ।
ਆ ਜਾ ਹੋ ਚੱਲੀ ਆ ਜਾ। ਉਹ ਕਾਰਡਰ ਨਹੀਂ ਦਿਲ ਕਾਰਡ ਇੰਨਾ ਗੁੱਸਾ ਆਇਆ ਸੀ ਜੀ ਕਦੇ ਗਲ ਵੜਦੇ ਆ ਸਾੜੀ।
ਹਾਂ ਮੰਜੇ ਉਹ ਕਾਹਨੂੰ ਥਾਣੇ 'ਚ ਬੈਠਾ ਰਹੇਗਾ, ਆਪਾਂ ਨੂੰ ਕੀ ਫਾਇਦਾ, ਆਪਾਂ ਹੀ ਫੈਸਲਾ ਕਰ ਲਾਂਗੇ ਉਹਨਾਂ ਨਾਲ ਯਾਰ।
ਉਹ ਗੱਲ ਤਾਂ ਤੇਰੀ ਵੀ ਅਕਲਮੰਦੀ ਦੀ ਆ।
ਹੋਰ ਹੁਣ ਆਪਾਂ ਪੈਸੇ ਲਵਾਂਗੇ ਉਹਨਾਂ ਤੋਂ।
ਹਾਂ ਹਾਂ ਚੱਲ ਚੱਲ ਚੱਲੀਏ ਫਿਰ, ਟਾਈਮ ਨਾਲ ਲੱਗਿਆ।
ਚੱਲ। ਉਹ ਚਲਾ ਜਿਵੇਂ ਤੈਂ ਦੱਸਿਆ ਨਾ ਵੀ ਮੇਰੇ ਬਾਰੇ ਪੁੱਠਾ ਸਿੱਧਾ ਬੋਲਦਾ ਸੀ, ਮੇਰੇ ਮਨ 'ਚ ਬਹੁਤ ਅੱਗ ਆ, ਮੈਨੂੰ ਐ ਸੀ ਵੀ ਇਹਦਾ ਸਿਰ ਪਾੜ ਦਿਆਂ ਕਹਾੜੀ ਨਾਲ ਮੈਂ।
ਹਾਂ ਅੱਛਾ ਯਾਰ ਹੋਰ ਕਰ ਵੀ ਕੀ ਸਕਦੇ ਹੁਣ ਆਪਾਂ।
ਹੋਰ ਹੁਣ ਹੋਰ ਇੱਕ ਗੱਲ ਹੋਰ ਯਾਰ, ਭੈਣ ਚੋਦ ਉਹੀ ਤਾਂ ਅੱਧਾ ਕਿੱਲਾ ਵਾਹਣ ਦਾ ਜੀ ਆਪਣੇ ਕੋਲੇ ਯਾਰ, ਤੇ ਭੈਣ ਤਾਂ ਉਹੀ ਪਰਮਾਤ ਆਪਾਂ ਮੈਂ ਕਣਕ ਲੇਟ ਹੋ ਜੂ, ਪਹਿਲਾਂ ਗੱਠਾਂ ਵਾਲਿਆਂ ਨੇ ਭੈਣ ਲੇਟ ਕਰਾਤੀ ਆਪਣੀ, ਗੱਠਾਂ ਹੀ ਚੱਕਣਾ ਟਾਈਮ ਸਿਰ ਤੇ।
ਹਾਂ ਹਾਂ। ਓਏ ਹੁਣ ਕੀ ਫਾਇਦਾ ਪਛਤਾਏ ਦਾ, ਹੁਣ ਜਿਹੜਾ ਹੋਣਾ ਸੀ ਤਾਂ ਹੋ ਗਿਆ।
ਉਹ ਤਾਂ ਠੀਕ ਹੈ, ਹੁਣ ਐ ਨੀ ਕਣਕ ਵੀ ਲੇਟ ਹੋ ਜੂ ਹੁਣ ਆਪਣੀ ਬੀਜਣੀ।
ਹਾਂ ਉਹ ਟੈਨਸ਼ਨ ਲੈ ਨਾ, ਤਾਂ ਆਪਾਂ ਲਵਾਂਗੇ ਅੱਧਾ ਕਿੱਲਾ ਵਾਹਣ ਦਾ ਵਿਹਲਾ, ਠੀਕ ਆ ਨਾ?
ਅੱਛਾ
ਅੱਧਾ ਕਿੱਲਾ ਲਵਾਂਗੇ ਵਾਹਣ ਦਾ ਵਿਹਲਾ ਉਹ ਤੋਂ, ਤੇ ਨਾਲੇ ਲਵਾਂਗੇ ਠੇਕਾ ਅੱਡ।
ਠੀਕ ਹੈ, ਇਹ ਸਾਰੀ ਗੱਲ ਤੂੰ ਕਰੀ ਉਹਦੇ ਨਾਲ,
ਮੈਂ ਨੀ ਤੂੰ ਕਰੀ ਵਾਹਣ ਤੇਰਾ ਆ, ਮੈਂ ਚੰਗਾ ਲੱਗੂ ਗੱਲ ਕਰਦਾ।
ਤੂੰ ਵਿੱਚ ਵੇਰਵਾ ਪਾ ਦੀ ਵੀ ਹੱਕ ਆ ਭਾਈ ਇਹਦਾ।
ਹਾਂ ਇੰਨਾ ਕੁ ਤਾਂ ਮੈਂ ਕਰ ਦੂੰਗਾ।
ਹਾਂ ਕਹਿੰਦੇ ਯਾਰ ਗਰੀਬ ਬੰਦਾ ਸੀ, ਇਹਦੇ ਕੋਲ ਇਹੀ ਅੱਧਾ ਕਿੱਲਾ ਬਾਹਰ ਕਣਕ ਖਾਣ ਨੂੰ ਹੈ ਨਹੀਂ, ਦਾਲ ਚਾਰ ਦਾਣੇ ਕਹਿੰਦੇ ਇਹਦੇ ਕੋਲ ਤਾਂ।
ਹਾਂ ਮੇਰੀ ਗੱਲ ਸੁਣ ਲੈ, ਦਿਲ ਕਾਰਡ ਰੱਖੀ ਹੁੰਦਾ ਪੂਰਾ, ਦਿਲ ਛੱਡੀ ਨਾ।
ਪੂਰਾ ਗਾੜਾ ਤਾਂ ਰੱਖੂ, ਜਮਾ ਹੀ ਨਹੀਂ ਛੱਡਦਾ ਦਿਲ ਯਾਰ।
ਆਇਆ ਫਿਰ ਆਇਆ, ਭੱਜਾ ਭੱਜਾ।
ਚੱਲ।
ਜਦੋਂ ਕੋਈ ਡਰੀ ਨਾ ਬੈਠਾ ਚਾਚਾ ਦਾ
ਡਾਂਗ ਕੀ ਕਹਿੰਦੀ ਆਪਾਂ ਨੂੰ?
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਠੀਕ ਆ ਚਾਚਾ।
ਕਿਵੇਂ ਆਏ ਹੋ ਸ਼ੇਰ ਬੱਗਿਆ?
ਲਾਂਬਾ ਲੈ ਕੇ ਜਾ ਤੁਸੀਂ ਤੇਰੇ ਕੋਲੇ।
ਕਾਹਦਾ ਲਾਂਭਾ ਓਏ?
ਉਹ ਨਾ ਚਾਚਾ, ਇਹ ਜਿਹੜਾ ਅੱਧਾ ਕਿੱਲਾ ਭਰਤਾ ਤੁਹਾਡੇ ਸੀਰੀ ਨੇ ਪਾਣੀ ਨਾਲ, ਤੇ ਕਣਕ ਬੀਜਣ ਲਈ ਪਈ ਆ ਜੀ ਅਜੇ।
ਸਾਡੇ ਸੀਰੀ ਨੇ ਕਿਹੜੇ ਲੁੱਟ ਭਰਤਾ ਤੁਹਾਡਾ ਅੱਧਾ ਕਿੱਲਾ?
ਚਾਚਾ, ਮੇਰਾ ਗਰੀਬ ਬੰਦਾ, ਅੱਧਾ ਕਿੱਲਾ ਮੇਰੇ ਕੋਲ ਬਾਹਣ ਦਾ ਸੀ।
ਕਾਹਦੇ ਨਾਲ ਭਰਤੀ ਕਣਕ ਤੁਹਾਡੀ?
ਉਹ ਕੁਛ ਨਹੀਂ ਹੁੰਦਾ ਯਾਰ। ਉਹ ਚਾਚਾ, ਪਾਣੀ ਨਾ ਭਰਤੀ।
ਪਾਣੀ ਨਾਲ ਕਾਹਦੀ ਮੋਟਰ ਕਿਹਦੀ ਛੱਡੀ ਤੀ ਅਸੀਂ?
ਉਹ ਚੈਲਾਂ ਦੇ ਮੁੰਡੇ ਦੀ ਮੋਟਰ ਛੱਡੀ ਤੁਹਾਡੇ ਸੀਰੀ ਨੇ, ਮੇਰਾ ਬਾਣ ਦਾ ਅੱਧਾ ਕਿੱਲਾ ਭਰਤਾ।
ਉਹ ਸਾਡਾ ਸੀਰੀ ਨਹੀਂ ਹੈਗਾ ਭਾਈ, ਜਵਾਕ ਹੈ ਉਹ, ਨਿੱਕਾ ਜਿਹਾ ਪਾਲਿਆ ਮੈਂ ਤਾਂ, ਮੁੰਡਾ ਹੈ ਮੇਰਾ ਉਹ, ਸੀਰੀ ਨਾ ਸਮਝ ਤੂੰ।
ਮੁੰਡਾ ਭਾਵੇਂ ਦੀ ਤੁਹਾਡਾ ਸੀਰੀ ਹੈ, ਮੇਰੇ ਅੱਧੇ ਕਿੱਲੇ ਦਾ ਨੁਕਸਾਨ ਕਰਤਾ ਉਹਨੇ। ਗਰੀਬ ਬੰਦਾ ਮੈਂ।
ਤੇਰੇ ਅੱਧੇ ਕਿੱਲੇ ਦਾ ਕਰਤਾ ਨੁਕਸਾਨ ਤੇਰੇ ਦਾ।
ਉਹੀ ਅੱਧਾ ਕਿੱਲਾ ਮੇਰੇ ਕੋਲੇ ਕਣਕ ਨੂੰ ਆ, ਉਹੀ ਪਾਣੀ ਨਾ ਭਰਤਾ। ਹੁਣ ਮੈਂ ਦੱਸ ਕੀ ਕਰਾਂ ਹੁਣ?
ਫਿਰ ਅਸੀਂ ਦੱਸ ਕੀ ਕਰੀਏ?
ਉਹ ਸੁਪਰ ਸੀਡਰ ਵੀ ਤੁਹਾਡੇ ਪੁੱਛ ਕੇ ਗਿਆ ਸੀ, ਤੁਹਾਡੇ ਹੀ ਲੈ ਕੇ ਜਾਣਾ ਸੀ ਮੈਂ।
ਕਿਹਤੋਂ ਪੁੱਛ ਕੇ ਗਿਆ ਤੂੰ?
ਤੁਹਾਡੇ ਮੁੰਡੇ ਤੋਂ ਪੁੱਛ ਕੇ ਗਿਆ ਸੀਗਾ।
ਸਾਡਾ ਮੁੰਡਾ ਤਾਂ ਫੁਕਰ ਹੈ, ਹਰੇਕ ਨੂੰ ਕਰ ਦਿੰਦਾ। ਹਾਂ,
ਮੈਨੂੰ ਤਾਂ ਕਹਿੰਦਾ ਸੀ, ਕਹਿੰਦਾ ਤੇਰਾ ਸਾਰਾ ਕੁਝ ਮਾਪੀ ਬੀਜ ਬਾਜ ਕੇ ਸਾਰਾ ਕੁਝ ਕਰਕੇ ਆਉਂਗਾ।
ਸਾਡੇ ਆਪਦੇ ਪਏ ਨੇ ਹਜੇ ਸਤਾਰਾਂ ਕਿੱਲੇ ਬੀਜਣ ਵਾਲੇ, ਸੋਨੂੰ ਦੇ ਦਈਏ ਅੱਧੇ ਕਿੱਲੇ ਨੂੰ ਸੁਪਰ ਸੀਡਰ ਬੀਜਣ ਨੂੰ।
ਹੁਣ ਮੇਰਾ ਹੱਲ ਕਰਕੇ ਦੋ, ਮੈਂ ਕੀ ਕਰਾਂ? ਗਰੀਬ ਬੰਦਾ, ਮੈਂ ਕਿੱਧਰ ਜਾਵਾਂ ਹੁਣ?
ਅਸੀਂ ਕੀ ਹੱਲ ਕਰੀਏ ਹੁਣ ਤੇਰਾ?
ਹੁਣ ਮੈਨੂੰ ਨਹੀਂ ਪਤਾ ਭਾਵੇਂ
ਦੇ ਦਿਆਂਗੇ ਤੈਨੂੰ, ਅ- ਲੈ ਜੀ ਮਣ ਕਣਕ ਇੱਥੋਂ ਦੇ ਦਿਆਂਗੇ ਤੈਨੂੰ।
ਮਾਣ ਮੂਣ ਕੋਈ ਨਹੀਂ, ਅੱਧੇ ਕਿੱਲੇ ਜਾਂ ਤਾਂ ਮੈਨੂੰ ਠੇਕਾ ਦੋ, ਨਹੀਂ ਅੱਧੇ ਕਿੱਲੇ ਦੀ ਕਣਕ ਦੋ ਮੈਨੂੰ।
ਠੇਕਾ ਨਾ ਤੈਨੂੰ ਕਿਤੇ ਵੱਡੇ ਉਸ ਨੂੰ।
ਐ ਕਿਵੇਂ ਫਿਰ? ਮੈਂ ਐ ਥੋੜੀ ਉਹ ਹੁੰਦਾ, ਕੁਛ ਨਹੀਂ ਹੁੰਦਾ ਯਾਰ, ਆਪਣਾ ਨੁਕਸਾਨ ਹੋਇਆ ਯਾਰ।
ਨੁਕਸਾਨ ਫਿਰ ਹੁਣ ਇੱਥੇ ਖਾਓਗੇ ਛਿੱਤਰ ਮੈਥੋਂ। ਸਾਡਾ ਮੁੰਡਾ ਤਾਂ ਫੁਕਰਾ ਹੈ, ਹਰੇਕ ਨੂੰ ਸੌ ਨੂੰ ਕਰਦਾ ਉਹ ਤਾਂ। ਹਾਂ, ਆ ਗਏ ਚੱਕ ਕੇ ਇੱਥੇ, ਦੇ ਦੇ ਇਹਨਾਂ ਨੂੰ, ਨਾਲੇ ਸੁਪਰ ਸੀਡਰ ਇਹਨਾਂ ਨੂੰ ਦੇ ਦੇ ਇਹਨਾਂ ਨੂੰ। ਹੁਣ ਆਇਆ ਡੀਏਪੀ ਵੀ ਲੈ ਜਾਓ ਮੈਥੋਂ।
ਉਹ ਚਹਿਲਾ, ਤੂੰ ਜਮੀ ਨਹੀਂ ਬੋਲਿਆ ਓਏ।
ਉਹਦਾ ਖੁੰਡਾ ਦੇਖਿਆ ਹੀ ਸੱਤ ਫੁੱਟ ਦਾ ਕੰਜਰ ਦਿਆ।
ਮੁੰਡੇ ਦਾ ਕੀ ਸੀਗਾ ਆਪਣਾ? ਭਾਵੇਂ ਮੇਰਾ ਤਾਂ ਅੱਧਾ ਕਿੱਲੇ ਨੁਕਸਾਨ ਕਰਾਤਾ ਸਮਾਂ ਦੀ।
ਨੁਕਸਾਨ ਤਾਂ ਮੈਂ ਕਰਾ, ਤੂੰ ਆਪ ਕਰਾਇਆਗਾ।
ਤੈਂ ਕਿਹਾ ਕਰਾਂ ਅੱਧਾ ਕਿੱਲਾ ਤੇਰੇ ਵਾਲਾ ਭਰਦਾ ਨਾ, ਕਹਿੰਦਾ ਨਾ ਸੀਰੀ ਨੂੰ ਡਾ ਦਾਂਗੇ।
ਗੱਲ ਸੁਣ ਬਾਈ ਮੇਰੀ, ਤੇਰਾ ਆਈਡੀਆ ਸੀ, ਮੈਂ ਤਾਂ ਉਹਨੂੰ ਕਿਹਾ ਸੀਗਾ ਤੂੰ ਫਿਰ ਕਣਕਾਂ ਬੀਜੀਆਂ ਦੂੰਗਾ ਚੱਕਰੀਆਂ, ਮੈਂ ਨੁਕਸਾਨ ਸਹਿਣ ਨੂੰ ਤਿਆਰ ਆ।
ਉਹ ਹੁਣ ਕਿਵੇਂ ਕਰੀਏ? ਹੁਣ ਦੱਸ ਕੋਈ ਸਕੀਮ।
ਓਏ ਉਹਦਾ ਤਾਂ ਕਰਦੇ ਆ ਹੱਲ, ਨਾਲੇ ਜੇ ਮੈਂ ਬੋਲ ਪੈਂਦਾ ਉਹਦੇ ਮੂਹਰੇ ਡਾਂਗਾਂ ਨਾਲ ਸਾਂਗ ਕਰ ਦਿੰਦਾ ਆਪਣੀ ਉਹ।
ਐਂ ਕਿਵੇਂ ਡਾਂਗਾ ਨਾ ਕਰਦਾ, ਨੁਕਸਾਨ ਹੋ ਗਿਆ ਆਪਣਾ ਯਾਰ।
ਓਏ ਕੰਜਰ ਦਾ ਹੁਣ ਤਾਂ ਡੀਏਪੀ ਵੀ ਵੰਡੀ ਜਾਂਦਾ, ਲੈ ਕੇ ਆਉਣੀ ਦੇਖ ਲਾ।
ਰਹਿਣ ਦੇ, ਮਾਰ ਮਾਰ ਖੁੰਡੇ ਛਾਂਗ ਦੂ ਆਪਾਂ ਨੂੰ।
ਕਰਦੇ। ਉਹ ਤਾਂ ਬੰਦਾ ਹੀ ਬੜਾ ਬੇਕਾਰ ਨਿਕਲ ਗਿਆ, ਟੁੱਟੇ ਮੂੰਹ ਬੋਲਦਾ ਸੀ ਨਾ ਯਾਰ।
ਹੁਣ ਆਪਣੇ ਨਾਲ ਤਾਂ ਬੜੀ ਕੁੱਤੇ ਖਾਣੀ ਹੋਈ।
ਕਿਉਂ ਕਿਵੇਂ ਮੂੰਹ ਲਮਕਾਈ ਫਿਰਦੇ ਹੋ? ਕਿੱਧਰੋਂ ਆਏ ਓਏ?
ਉਹ ਪੁੱਛੀਆਂ ਪ੍ਰਗਟਾ ਸਾਡੇ ਨਾਲ ਭੈੜੀ ਹੋਈ ਯਾਰ ਅੱਜ।
ਕੀ ਹੋ ਗਿਆ ਓਏ?
ਉਹ ਤੇਰਾ ਗਵਾਂਢੀ ਨਹੀਂ ਲੱਖਾ, ਉਹਦੇ ਪਿਓ ਕੋਲ ਲਾਂਬਾ ਲੈ ਕੇ ਦਿੱਤਾ ਨੇ ਸਰੀਰ ਦਾ।
ਹਾਂ ਹਾਂ। ਕੀ ਕਰਤਾ ਉਹਨੇ ਓਏ?
ਉਹ ਇਹਦਾ ਅੱਧਾ ਕਿੱਲਾ ਸੀਗਾ ਜਿਹੜਾ ਉਹ ਭਰਤਾ ਉਹਨੇ ਕਣਕ ਦਾ, ਬੀਜਣੀ ਸੀ ਜੇ।
ਸੋ ਕੋਈ ਬੜਾ ਕਲਸਣਾ ਯਾਰ ਨਾ ਜਵਾਕ ਜਿਹਾ ਸੀ ਯਾਰ।
ਹੋਰ ਯਾਰ, ਮੈਂ ਗਰੀਬ ਬੰਦਾ, ਅੱਧਾ ਕਿੱਲਾ ਬਾਣਦਾ ਮੇਰੇ ਕੋਲੇ, ਉਹੀ ਮੇਰਾ ਪਾਣੀ ਨਾ ਭਰਤਾ।
ਅੱਛਾ, ਕੀ ਕਹਿੰਦੇ ਫਿਰ ਹੁਣ?
ਹੁਣ ਮੈਂ ਤਾਂ ਕਣਕ ਬੀਜਾਂਗਾ।
ਲਾਂਭਾ ਦੇ ਕੇ ਕੀ ਕਹਿਣੇ?
ਉਹ ਸਾਨੂੰ ਤਾਂ ਪ੍ਰਗਟਾ ਸੀ ਸੁਣਵਾਈ ਕਰੂਗਾ ਕੋਈ, ਤਾਂ ਟੁੱਟੇ ਮੂੰਹ ਹੀ ਬੋਲਿਆ ਸਾਨੂੰ ਡੱਕਰ ਦਾ ਘਰੋਂ।
ਹਾਂ, ਕਿਉਂ ਐ ਕੀ ਹੋ ਗਿਆ? ਕਹਿੰਦੇ ਯਾਰ ਨੁਕਸਾਨ ਕਰਿਆ ਨਾਲੇ ਇਹਦੇ ਮੂਹਰੋਂ ਪੁੱਠਾ ਬੋਲ। ਤੁਸੀਂ ਐਂ ਕਰੋ ਨਾ, ਮੈਂ ਦੱਸਦਾ ਤੁਹਾਨੂੰ ਸਕੀਮ ਓਏ।
ਉਹ ਹਾਂ,
ਹੂੰ।
ਇਹਨਾਂ ਦੀ ਦਾਰੂ ਫੜਾ ਦੋ।
ਦਾਰੂ ਯਾਰ
ਹੈਂ, ਦਾਰੂ ਦਾ ਵੇਚਦੇ ਨੇ ਯਾਰ ਇਹ, ਤੁਹਾਨੂੰ ਪਤਾ ਨਹੀਂ?
ਨਾ ਯਾਰ, ਦਾਰੂ ਵੇਚਦੇ ਆ ਇਹ
ਯਾਰ ਟਿੱਬੇ ਵਾਲੇ ਖੇਤ ਇਹਨਾਂ ਦੇ ਇੱਕ ਅੱਧਾ ਢੋਲ ਪਾਈ ਪਿਆ ਹੁੰਦਾ, ਉਹ ਜਵਾਕ ਜਿਹਾ ਦਾਰੂ ਕੱਢ ਕੱਢ ਦਿੰਦਾ ਇਹਨਾਂ ਦਾ ਸੀਰੀਆ ਜਿਹੜਾ।
ਸੌ। ਹਾਂ,
ਸਾਰੇ ਪਿੰਡ ਨੂੰ ਪਤਾ ਯਾਰ ਦਾਰੂ ਵੇਚਦੇ ਨੇ ਇਹ। ਤੁਸੀਂ ਦਾਰੂ ਫੜਾ ਦਿਓ, ਐਦੂ ਵਧੀਆ ਕੀ ਮੌਕਾ ਹੋਊ ਤੁਹਾਡੇ ਕੋਲੇ? ਹੋਰ
ਲੈ ਇਹ ਤਾਂ ਗੱਲ ਹੀ ਬਣ ਗਈ ਫਿਰ।
ਲੈ ਓਏ।
ਚੱਲ ਇਹ ਤਾਂ ਤੁਹਾਨੂੰ ਪਤਾ ਹੀ ਨਹੀਂ ਸੀ ਗੱਲ ਦਾ ਓਏ।
ਓਏ ਮੈਨੂੰ ਤਾਂ ਆਪ ਨਹੀਂ ਪਤਾ ਸੀ, ਵਧੀਆ ਪ੍ਰਗਟ ਮਿਲ ਗਿਆ ਆਪਾਂ ਨੂੰ।
ਹੋਰ ਹੁਣ ਸਕੀਮ ਲਾ ਤੇ ਕੋਈ।
ਸੀਮ ਦਾ ਪਤਾ ਪਾ ਲੈਣੇ ਨੇ, ਦਾਰੂ ਫੜਾਉਣੇ ਆ।
ਇਹ ਦਾਰੂ ਫੜਾ।
ਵਿੱਚ ਚਕਾ ਪਾਸੇ ਨੂੰ ਸੀਰੀ ਜਾਂਦਾ ਨਾ, ਵਿੱਚ ਜਿਹੜਾ ਹੋਰ ਇੱਕ ਦਾ ਹੋਊਗਾ ਨਾਲ ਉਹਨੂੰ ਚਕਾਵਾਂਗੇ।
ਹਾਂ। ਵਿੱਚ ਹੀ ਜਟਬੈੜ ਜੇ ਦਾ ਨਾਂ ਧਰ ਵਿੱਚ।
ਹਾਂ, ਵਿੱਚ ਹੀ- ਇਹਦਾ ਤਾਂ ਰੰਗ ਤਾਂ ਰੰਗ ਹੀ ਨਾ ਹੋਣਾ।
ਹੋਰ ਹੁਣ ਆਪਣੇ ਜਿਹੜੇ ਉੱਤੇ ਪੁੱਠੇ ਬੋਲਿਆ ਨਾ, ਆਪਾਂ ਇਹਦੇ ਬੈਂਸ ਕੱਢਾਂਗੇ ਨਾ ਇਹ।
ਇਹਦਾ ਮੇਨ ਆ ਤਾਂ ਫੜਾਉਣੀ ਫੜਾਉਣਾਗਾ। ਤੂੰ ਆ ਪਲਾਨ ਪੱਕਾ ਹੋਣਾ ਚਾਹੀਦਾ ਜਿਵੇਂ ਆਹ ਆਪਣਾ ਪਲਾਨ ਪੱਕਾ ਹੀ ਇਹ ਸੀਗਾ।
ਪੱਕਾ ਇੱਟ ਵਰਗਾ। ਇਹ ਵੀ ਪੱਕਾ ਹੀ ਆ ਹੁਣ।
ਟੁੱਟੇ ਮੂੰਹ ਪੈ ਗਿਆ ਆਪਾਂ ਨੂੰ, ਦੇਖ ਲਾ।
ਆਪਾਂ ਕਸਰ ਨਹੀਂ ਛੱਡਦੇ ਹੁਣ, ਸਾਰੀਆਂ ਕਸਰਾਂ ਕੱਢਾਂਗੇ ਨਾ।
ਲੈ ਫਿਰ ਪੱਕਾ ਕਰ ਲੈ ਪਲਾਨ, ਤਿਆਰ ਕਰ ਲੈ।
ਪੱਕਾ ਪੱਕਾ ਪੱਕਾ।
ਆਪਣੇ ਦੇ ਮੁੜ ਕੇ ਗੱਲ ਆਉਣੀ ਨਹੀਂ ਚਾਹੀਦੀ, ਦੇਖ ਲੈ ਫਿਰ।
ਨਹੀਂ ਆਉਂਦੀ, ਨਹੀਂ ਆਉਂਦੀ।
ਆਇਆ ਫਿਰ।
ਚੱਲ।
ਉਹ ਸਾਰੇ ਬੜੇ ਦਬ ਦਬ ਲਾਉਂਦੇ ਆ।